ਗਉੜੀ ਮਹਲਾ ਨੌਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ ਸ਼ਰਨ ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ ਤਾ ਕੋ ਨਾਮ ਹੀਐ ਮੋ ਧਰ ਰੇ। ਪਾਵਨ ਨਾਮ ਜਗਤ ਮੈਂ ਹਰਿ ਕੋ ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਾ ਪਾਵੈ ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਤ ਗਾਏ ਕਰੁਣਾ ਮੈ ਭਵ ਸਾਗਰ ਕੈ ਪਾਰ ਉਤਰ ਰੇ। ਨਾਨਕ ਕਹਤ ਗਾਏ ਕਰੁਣਾ ਮੈ ਭਵ ਸਾਗਰ ਕੈ ਪਾਰ ਉਤਰ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਵਿਚਾਰ ਰਹੇ ਹਾਂ। ਗਉੜੀ ਰਾਗ ਵਿਚਲਾ ਸੱਚੇ ਪਾਤਸ਼ਾਹ ਦਾ ਨੌਵਾਂ ਸ਼ਬਦ ਹੈ ਜਿਹੜਾ, ਉਹ ਆਪਾਂ ਪਾਠ ਦੇ ਰੂਪ ਦੇ ਵਿੱਚ ਸੁਣਿਆ ਹੈ ਜੀ। ਸੱਚੇ ਪਾਤਸ਼ਾਹ ਇਸ ਸ਼ਬਦ ਦੇ ਦੁਆਰਾ ਸਾਡੇ ਉੱਤੇ ਕਿਰਪਾ ਕਰਦੇ ਆ ਤੇ ਸਾਨੂੰ ਸਮਝਾਉਂਦੇ ਆ ਕਿ ਇਹ ਜੀਵਨ ਦੀ ਸਫਲਤਾ ਦੇ ਵਾਸਤੇ ਸਾਨੂੰ ਉੱਦਮ ਕਰਨਾ ਚਾਹੀਦਾ ਹੈ, ਤੇ ਉੱਦਮ ਇਹੀਓ ਹੈ ਕਿ ਉਹਨਾਂ ਕਰਮਾਂ ਦੇ ਵੱਲੋਂ ਬਚੀਏ ਜਿਨ੍ਹਾਂ ਕਰਮਾਂ ਦੇ ਕਰਕੇ ਪਰਮੇਸ਼ਰ ਨਾਲ ਦੂਰੀ ਪੈਂਦੀ ਹੈ, ਤੇ ਉਹ ਕਰਮ ਆਪਣੇ ਜੀਵਨ ਦੇ ਵਿੱਚ ਦ੍ਰਿੜ ਕਰੀਏ ਜਿਨ੍ਹਾਂ ਦੇ ਦੁਆਰਾ ਪਰਮੇਸ਼ਰ ਦਾ ਮਿਲਾਪ ਹਾਸਲ ਹੁੰਦਾ ਹੈ, ਜਾਂ ਇਹ ਕਹਿ ਲਈਏ ਇਹ ਜੀਵਨ ਸਫਲ ਹੁੰਦਾ ਹੈ। ਓਪਰਚੁਨਿਟੀ ਵਾਰ-ਵਾਰ ਨਹੀਂ ਮਿਲਣੀਗੀ, ਇੱਕੋ ਵੇਰੀ ਮਿਲੀ ਹੈ ਜੇ, ਇਹਦਾ ਲਾਹਾ ਖੱਟ ਲੈਣਾ ਚਾਹੀਦਾ ਹੈ ਜੀ। ਸਤਿਗੁਰੂ ਰਹਾਉ ਦੇ ਬੰਦ ਵਿੱਚ ਆਖਦੇ ਹੈ ਨਰ ਅਚੇਤ। ਅਚੇਤ ਦਾ ਮਤਲਬ ਹੁੰਦਾ ਹੈ ਨਾ ਸਮਝ, ਇਆਣਾ, ਬੇਅਕਲ ਕਹਿ ਸਕਦੇ ਹਾਂ। ਤੇ ਗੁਰੂ ਸਾਹਿਬ ਸਮਝਾ ਰਹੇ ਆ, ਹੇ ਇਆਣੇ ਮਨੁੱਖ, ਨਾ ਸਮਝ ਮਨੁੱਖ, ਪਾਪ ਤੇ ਡਰ ਰੇ, ਕਿ ਤੈਨੂੰ ਆਪਣੇ ਜੀਵਨ ਦੇ ਵਿੱਚ ਪਾਪ ਵਾਲੇ ਪਾਸੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਡਰ ਰੇ ਦਾ ਭਾਵ ਇੰਨਾ ਹੀ ਹੈ ਕਿ ਤੈਨੂੰ ਆਪਣੇ ਜੀਵਨ ਦੇ ਵਿੱਚ ਪਾਪ ਨਹੀਂ ਕਮਾਉਣਾ ਚਾਹੀਦਾ।
ਗੁਰੂ ਸਾਹਿਬ ਨੇ ਸਾਡੇ ਉੱਤੇ ਕਿਰਪਾ ਕੀਤੀ। ਜਪ ਬਾਣੀ ਅੰਦਰ ਆਪਾਂ ਰੋਜ਼ ਇੱਕ ਗੱਲ ਵਿਚਾਰਦੇ ਹਾਂ, ਪੁੰਨੀ ਪਾਪੀ ਆਖਣ ਨਾਹੀ। ਪੁੰਨ ਤੇ ਪਾਪ ਕੇਵਲ ਕਹਿਣ ਮਾਤਰ ਨਹੀਂ ਗੇ, ਇਹ ਸੱਚਮੁੱਚ ਹੈਗੇ ਆ ਜੀ। ਕਰ ਕਰ ਕਰਣਾ ਲਿਖ ਲੈ ਜਾ, ਆਪੇ ਬੀਜ ਆਪੇ ਹੀ ਖਾ। ਮਹਾਰਾਜ ਕਹਿੰਦੇ ਤੇਰੇ ਕਰਮ ਨੇ, ਇਹ ਲਿਖੇ ਜਾ ਰਹੇ ਆ, ਕਾਊਂਟ ਹੋ ਰਹੇ ਆ। ਤੂੰ ਕਿਹੜੇ ਕਰਮ ਕਮਾ ਰਿਹਾ, ਪੁੰਨ ਕਮਾ ਰਿਹਾ ਜਾਂ ਪਾਪ ਕਮਾ ਰਿਹਾ ਜੀ, ਤੇ ਉਸੇ ਅਨੁਸਾਰ ਹੀ ਤੇਰਾ ਫੈਸਲਾ ਹੋਣਾ ਹੈ ਜੀ। ਪਹਿਲਾਂ ਖਿਆਲ ਹੈ, ਉਹ ਚਾਹੇ ਪੁੰਨ ਦਾ ਹੈ, ਉਹ ਚਾਹੇ ਪਾਪ ਦਾ ਹੈ। ਫਿਰ ਉਹ ਖਿਆਲ ਹੈ ਜਿਹੜਾ ਉਹ ਕਰਮ ਬਣਦਾ ਹੈ। ਤੇ ਗੁਰਬਾਣੀ ਦੱਸਦੀ ਹੈ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਵਾਹਿਗੁਰੂ ਸਾਡੇ ਕਰਮਾਂ ਨੂੰ ਵਿਚਾਰਦਾ ਹੈ, ਉਹਨੇ ਫੈਸਲਾ ਕਰਨਾ, ਕੱਚ ਪਕਾਈ ਉੱਥੇ ਪਾਏ, ਕੌਣ ਕੱਚਾ ਹੈ ਕੌਣ ਪੱਕਾ ਹੈ। ਕਈ ਵਾਰੀ ਹੁੰਦਾ ਭੁਲੇਖਾ ਬੜੀ ਵੱਡੀ ਸ਼ੈ ਹੈ। ਕਈ ਵਾਰੀ ਅਸੀਂ ਜਿਹਨੂੰ ਸੰਤ ਸਮਝਦੇ ਹਾਂ ਉਹ ਸ਼ੈਤਾਨ ਹੁੰਦਾ ਹੈ, ਤੇ ਜਿਹਨੂੰ ਅਸੀਂ ਬੁਰਾ ਸਮਝਦੇ ਹਾਂ ਉਹ ਸਾਧੂ ਵੀ ਨਿਕਲ ਆਉਂਦਾ ਹੈ। ਇਹ ਵਾਪਰਦਾ ਹੈ, ਜਿਵੇਂ ਦੂਰੋਂ ਪਿੱਤਲ ਸੋਨੇ ਦਾ ਭੁਲੇਖਾ ਸਿਰੇ ਦਿੰਦਾ ਹੈ। ਹੁਣ ਸਤਿਗੁਰੂ ਸਾਨੂੰ ਸਮਝਾਉਂਦੇ ਆ, ਮਹਾਰਾਜ ਸਾਨੂੰ ਦੱਸਦੇ ਆ, ਕਹਿਣ ਲੱਗੇ ਇੱਕ ਗੱਲ ਚੇਤਾ ਰੱਖਣਾ, ਸੰਸਾਰ ਨੂੰ ਧੋਖਾ ਦਿੱਤਾ ਜਾ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਇੱਥੇ ਹੁੰਦਾ ਵੀ ਐਸੇ ਤਰ੍ਹਾਂ, ਜਿਹੜੇ ਸੱਚਮੁੱਚ ਰੱਬ ਦੇ ਪਿਆਰੇ ਹੁੰਦੇ ਆ ਨਾ, ਕਈ ਵਾਰੀ ਸਮਾਜ ਉਹਨਾਂ ਦੀ ਕਦਰ ਨਹੀਂ ਕਰਦਾ ਗਾ। ਆਪਾਂ ਕੱਲ੍ਹ ਵੀ ਵਿਚਾਰ ਰਹੇ ਸੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭੂਤਨਾ, ਬੇਤਾਲਾ, ਪਾਗਲ ਤੱਕ ਕਿਹਾ ਗਿਆ। ਉਹਨਾਂ ਨੇ ਆਪ ਇਹਨਾਂ ਗੱਲਾਂ ਦਾ ਜ਼ਿਕਰ ਆਪਣੀ ਬਾਣੀ 'ਚ ਕੀਤਾ ਹੈ। ਫਿਰ ਭਗਤ ਨਾਮਦੇਵ ਸਾਹਿਬ, ਭਗਤ ਕਬੀਰ ਸਾਹਿਬ, ਇਹਨਾਂ ਨੇ ਵੀ ਦੱਸਿਆ ਵੀ ਇਹਨਾਂ ਨੂੰ ਵੀ ਲੋਕਾਂ ਨੇ ਕਮਲਾ ਆਖਿਆ ਹੈ ਜੀ, ਹਨਾ, ਇਹਨਾਂ ਦਾ ਬੜਾ ਤਿਰਸਕਾਰ ਕੀਤਾ ਗਿਆ ਹੈ ਜੀ। ਇਹਦੇ 'ਚ ਕੋਈ ਅਤਕਥਨੀ ਨਹੀਂ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਇੰਨੇ ਕਸ਼ਟ ਦਿੱਤੇ ਗਏ, ਸਾਡੇ ਸਾਹਮਣੇ ਨੇ ਸਾਰੀਆਂ ਚੀਜ਼ਾਂ। ਇਹ ਸਮਾਜ ਦੀ ਨਾ ਕੁਛ ਫਿਤਰਤ ਹੀ ਇਹੋ ਜਿਹੀ ਹੈਗੀ ਹੈ ਜੀ ਬਹੁਤਾਤ ਵਿੱਚ, ਕਿਉਂਕਿ ਜਿਹੜੇ ਲੋਕ ਨੇ ਮਹਾਰਾਜ ਬਾਣੀ ਅੰਦਰ ਦੱਸਦੇ ਆ ਨਾ ਵੀ ਲੋਕ ਅਵਗਣਾ ਕੀ ਬੰਨੇ ਗੰਠੜੀ ਗੁਣ ਨਾ ਵਿਹਾਜੈ ਕੋਈ।
ਹੁਣ ਜਦੋਂ ਬਹੁਤਾਤ ਵਿੱਚ ਲੋਕ ਔਗਣ ਹੀ ਇਕੱਠੇ ਕਰੀ ਫਿਰਦੇ ਆ ਤੇ ਕੁਦਰਤੀ ਉਹਨਾਂ ਨੂੰ ਪਸੰਦ ਵੀ ਉਹੀ ਆਉਂਦੇ ਆ ਜਿਨ੍ਹਾਂ ਦੇ ਵਿੱਚ ਔਗਣ ਹੋਣਗੇ। ਗੁਣਾਂ ਵਾਲੇ ਲੋਕ ਉਹਨਾਂ ਨੂੰ ਪਸੰਦ ਨਹੀਂ ਆਉਂਦੇ। ਸੋ ਆਪਾਂ ਜਿਹੜੀ ਗੱਲ ਕਰ ਰਹੇ ਸੀ ਨਾ, ਕਈ ਵਾਰੀ ਇੱਥੇ ਪਾਪੀ ਬੰਦੇ ਆ ਜਿਹੜੇ ਉਹ ਗੁਰਮੁਖ ਬਣਾ ਦਿੱਤੇ ਜਾਂਦੇ ਆ ਤੇ ਜਿਹੜੇ ਗੁਰਮੁਖ ਬੰਦੇ ਹੁੰਦੇ ਆ ਉਹਨਾਂ ਨੂੰ ਸਮਾਜ ਆ ਜਿਹੜਾ ਉਹ ਹੋਰ ਫਤਵੇ ਸੁਣਾ ਦਿੰਦਾ ਹੈ। ਪਰ ਗੁਰਬਾਣੀ ਨੇ ਇਹ ਗੱਲ ਬੜੀ ਸਪਸ਼ਟ ਕੀਤੀ ਹੈ। ਸੱਚੇ ਪਾਤਸ਼ਾਹ ਕਹਿੰਦੇ ਚੇਤਾ ਰੱਖਣਾ, ਸੰਸਾਰ ਅੰਦਰ ਤੇ ਸੱਚ ਨੂੰ ਝੂਠ, ਝੂਠ ਨੂੰ ਸੱਚ ਬਣਾਇਆ ਜਾ ਸਕਦਾ, ਪਰ ਅਸਲੀ ਫੈਸਲਾ ਤੇ ਵਾਹਿਗੁਰੂ ਦੀ ਕਚਹਿਰੀ ਨੇ ਕਰਨਾ ਹੈ। ਤੇ ਜਦੋਂ ਉਹ ਫੈਸਲਾ ਕਰਦੇ ਆ ਨਾ, ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਣੇ ਪਾਪੀ ਜਾਣੀਐ। ਜਿਹਨੇ ਆਪਣੇ ਜੀਵਨ ਦੇ ਵਿੱਚ ਧਰਮ ਕਮਾਇਆ ਹੈ ਜੀ, ਧਰਮ ਦਿਖਾਇਆ ਨਹੀਂ ਗਾ ਜੀ। ਅੱਜ ਕੱਲ੍ਹ ਨਾ ਬਹੁਤਾ ਕੇਵਲ ਧਰਮ ਨੂੰ ਦਿਖਾਇਆ ਜਾਂਦਾ। ਸਾਡੇ ਲਈ ਧਾਰਮਿਕ ਕਿਰਿਆਵਾਂ ਵੀ ਦਿਖਾਵਾ ਮਾਤਰ ਰਹਿ ਗਈਆਂ ਨੇ। ਜਨਮ ਤੋਂ ਮਰਨ ਤੱਕ ਜਿਹੜੇ ਅਸੀਂ ਸੰਸਕਾਰ ਕਰਦੇ ਹਾਂ ਨਾ, ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੈਗੇ ਆ, ਮਾਫ ਕਰਨਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਦਿਖਾਵਾ ਆ ਗਿਆ ਜੀ। ਆਮ ਤੌਰ ਤੇ ਸਾਨੂੰ ਗੱਲਾਂ ਚੇਤੇ ਰਹਿ ਜਾਂਦੀਆਂ ਨੇ, ਫਲਾਨਾ ਬੰਦਾ ਮਿਲਣ ਆਇਆ ਸੀਗਾ, ਉਹਨੇ ਸਾਡੇ ਕੋਲ ਬੈਠ ਕੇ ਆਹ ਗੱਲ ਕੀਤੀ ਸੀ। ਸਾਲਾਂ ਬਾਅਦ ਵੀ ਉਹ ਗੱਲਾਂ ਚੇਤੇ ਹੁੰਦੀਆਂ ਨੇ। ਪਰ ਜਦੋਂ ਗੁਰੂ ਸਾਹਿਬ ਸਾਡੇ ਘਰੇ ਆਏ ਸੀ, ਉਹਨਾਂ ਦਾ ਜਦੋਂ ਪ੍ਰਕਾਸ਼ ਕੀਤਾ ਗਿਆ ਤਾਂ ਕਿਹੜਾ ਹੁਕਮ ਆਇਆ ਸੀ, ਇਹ ਸਾਨੂੰ ਚੇਤੇ ਨਹੀਂ ਜੇ ਹੁੰਦਾ। ਅਸੀਂ ਕਦੇ ਭਾਈ ਸਾਹਿਬ ਕੋਲੋਂ ਨਹੀਂ ਪੁੱਛਦੇਗੇ ਕਿ ਭਾਈ ਸਾਹਿਬ, ਸਤਿਗੁਰੂ ਨੇ ਜਿਹੜਾ ਹੁਕਮ ਸੁਣਾਇਆ ਹੈ, ਅਸੀਂ ਇਹਦੇ ਅਰਥ ਜਾਣਨਾ ਚਾਹੁੰਦੇ ਹਾਂ ਤੇ ਸਾਨੂੰ ਇਹ ਵੀ ਸਮਝਾਓ ਕਿ ਇਹਨੂੰ ਜੀਵਨ ਦੇ ਵਿੱਚ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ ਜੀ। ਬੰਦਾ ਮਹੱਤਵ ਦੇ ਹੀ ਨਹੀਂ ਪਾ ਰਿਹਾ ਗਾ ਜੀ ਗੁਰੂ ਦੇ ਬੋਲਾਂ ਨੂੰ, ਗੁਰੂ ਦੇ ਸ਼ਬਦਾਂ ਨੂੰ। ਆਮ ਤੌਰ ਦੇ ਉੱਤੇ ਤੇ ਸਾਡੀ ਇਹੋ ਜਿਹੀ ਪਰਿਪਾਟੀ ਬਣ ਗਈ ਹੈ ਕਿ ਜਦੋਂ ਭੋਗ ਪੈਣ ਵਾਲਾ ਹੋਏਗਾ ਉਦੋਂ ਚਲੇ ਚੱਲਾਂਗੇ, ਤਾਂ ਕਿ ਸਾਨੂੰ ਪਹਿਲਾਂ ਬਹੁਤਾ ਸਮਾਂ ਬਹਿਣਾ ਨਾ ਪਵੇ। ਬੰਦੇ ਦੀ ਸੋਚ ਇੱਥੋਂ ਤੁਸੀਂ ਅੰਦਾਜ਼ਾ ਲਗਾ ਕੇ ਦੇਖ ਸਕਦੇ ਹੋ। ਪਾਰਟੀ ਵਿੱਚ, ਫੰਕਸ਼ਨ ਵਿੱਚ, ਨਾਟਕ ਚੇਟਕਾਂ ਵਿੱਚ ਪਹਿਲਾਂ ਜਾਂਦਾ ਹੈ ਤੇ ਪੂਰਾ ਅਟੈਂਡ ਕਰਨ ਦੀ ਕੋਸ਼ਿਸ਼ ਕਰਦਾ ਹੈ, ਉੱਥੇ ਜੇ ਵੱਧ ਟਾਈਮ ਵੀ ਲੱਗ ਜਾਏ ਤੇ ਅਖਤਾਉਂਦਾ ਨਹੀਂ। ਪਰ ਧਾਰਮਿਕ ਸਥਾਨ ਦੇ ਉੱਤੇ ਸਭ ਤੋਂ ਪਿੱਛੋਂ ਜਾਣ ਦੀ ਕੋਸ਼ਿਸ਼ ਕਰਦਾ ਹੈ ਤੇ ਇਹਦੇ ਅੰਦਰ ਇੱਕ ਕਾਹਲ ਜਿਹੀ ਮੱਚੀ ਰਹਿੰਦੀ ਹੈ ਕਿ ਛੇਤੀ ਛੇਤੀ ਸਮਾਪਤ ਹੋ ਜਾਏ, ਜੇ ਕਿਤੇ ਪੰਜ ਦਸ ਮਿੰਟ ਵੱਧ ਲੱਗ ਜਾਣ ਤੇ ਉੱਥੇ ਬੈਠਾ ਹੀ ਉਸਲਵੱਟੇ ਲਈ ਜਾਂਦਾ ਹੈ। ਇਹ ਸਾਡੀ ਬਹੁਤ ਵੱਡੀ ਟ੍ਰੈਜਡੀ ਹੈਗੀ ਹੈ। ਸਾਨੂੰ ਸਮਝ ਹੀ ਨਹੀਂ ਲੱਗ ਪਾ ਰਹੀ ਗੀ ਕਿ ਬਾਣੀ ਦਾ ਸਾਡੇ ਜੀਵਨ ਦੇ ਵਿੱਚ ਮਹੱਤਵ ਕੀ ਹੈ ਜੀ। ਹੁਣ ਸੱਚੇ ਪਾਤਸ਼ਾਹ ਨੇ ਗੱਲ ਪਾਪ ਦੀ ਕੀਤੀ ਹੈ।
ਅਮੂਮਨ ਮਨੁੱਖ ਪਾਪ ਕਿਸ ਨੂੰ ਸਮਝ ਕੇ ਚੱਲਦਾ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜੀਵਨ ਦੀ ਬੜੀ ਪਿਆਰੀ ਸਾਖੀ ਆਉਂਦੀ ਹੈ, ਤੁਸਾਂ ਵੀ ਸੁਣੀ ਹੋਏਗੀ। ਲਾਹੌਰ ਦੀ ਗਲੀ ਅੰਦਰ ਸੱਚੇ ਪਾਤਸ਼ਾਹ ਤੁਰੇ ਜਾ ਰਹੇ ਸਨ। ਸਮਾਂ ਹੋ ਗਿਆ ਨਮਾਜ਼ ਦਾ, ਮੌਲਵੀ ਨੇ ਅਜ਼ਾਨ ਦਿੱਤੀ ਤੇ ਜਿਹੜੇ ਉੱਥੇ ਲੋਕ ਸਨ ਉਹ ਮਸੀਤੇ ਨਮਾਜ਼ ਪੜ੍ਹਨ ਲਈ ਆਉਣ ਲੱਗ ਪਏ। ਮੌਲਵੀ ਆਪ ਬਾਹਰ ਖਲੋਤਾ ਹੋਇਆ ਸੀ। ਹੁਣ ਜਦੋਂ ਲੋਕ ਆ ਰਹੇ ਸਨ ਤੇ ਉਹਨਾਂ ਵਿੱਚੋਂ ਇੱਕ ਸੱਜਣ ਨੂੰ ਮੌਲਵੀ ਨੇ ਰੋਕ ਦਿੱਤਾ। ਤੇ ਕਹਿੰਦੇ ਜਦੋਂ ਸੱਜਣ ਨੂੰ ਮੌਲਵੀ ਨੇ ਰੋਕ ਦਿੱਤਾ ਤੇ ਗੁਰੂ ਸਾਹਿਬ ਇਹ ਸਾਰਾ ਕੁਝ ਦੇਖ ਰਹੇ ਸਨ। ਉਹਨਾਂ ਨੇ ਪੁੱਛ ਲਿਆ, ਕਹਿਣ ਲੱਗੇ ਵੀ ਕਾਰਨ ਕੀ ਹੈ ਜੀ, ਵੀ ਇਹਨੂੰ ਤੂੰ ਰੋਕ ਕਿਉਂ ਦਿੱਤਾ ਹੈ, ਇਹ ਨਮਾਜ਼ ਅਦਾ ਕਿਉਂ ਨਹੀਂ ਕਰ ਸਕਦਾ ਗਾ? ਤੇ ਮੌਲਵੀ ਨੇ ਆਖਿਆ ਵੀ ਇਹਦਾ ਜਾਮਾ ਪਲੀਤ ਹੋ ਚੁੱਕਾ ਹੈ ਜੀ, ਉਹਦੇ ਉੱਤੇ ਖੂਨ ਦੇ ਛਿੱਟੇ ਲੱਗੇ ਹੋਏ ਸਨ, ਉਹ ਕੋਈ ਕਸਾਈ ਸੀ, ਇਸ ਕਰਕੇ ਇਹ ਜਿਹੜੇ ਇੱਕ ਦੋ ਸਿੱਟੇ ਵੀ ਇਹਦੇ ਛਿੱਟੇ ਲੱਗੇ ਹੋਏ ਆ ਨਾ ਆਪਣੇ ਦਾਮਨ ਦੇ ਉੱਤੇ, ਉਹਦੇ ਕਰਕੇ ਇਹ ਨਮਾਜ਼ ਅਦਾ ਨਹੀਂ ਕਰ ਸਕਦਾ ਉੱਥੇ ਬੈਠ ਕੇ ਪਲੀਤ ਜਾਮੇ ਨਾਲ। ਹੁਣ ਸਤਿਗੁਰੂ ਮੁਸਕਰਾ ਪਏ, ਕਿਉਂਕਿ ਉਸ ਕਾਜ਼ੀ ਦੇ ਬਾਰੇ ਦੇ ਵਿੱਚ ਪਾਤਸ਼ਾਹ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ ਕਿ ਉਹ ਕਿੰਨਾ ਕੁ ਸਾਫ਼ ਗੋ ਬੰਦਾ ਹੈਗਾ ਹੈ ਜੀ। ਤੇ ਗੁਰੂ ਮਹਾਰਾਜ ਨੇ ਉਹਨੂੰ ਸਵਾਲ ਕੀਤਾ, ਕਹਿਣ ਲੱਗੇ ਕਾਜ਼ੀ ਸਾਹਿਬ, ਇਹਦਾ ਤੇ ਬਾਹਰੀ ਤਨ ਨੂੰ ਢੱਕਣ ਵਾਲਾ ਜਾਮਾ ਪਲੀਤ ਹੋਇਆ ਤੇ ਤੁਸੀਂ ਕਹਿੰਦੇ ਇਹ ਰੱਬ ਦਾ ਨਾਂ ਨਹੀਂ ਲੈ ਸਕਦਾ, ਤੇ ਜਿਹੜੇ ਤੁਹਾਡੇ ਵਰਗੇ ਲੋਕ ਲੋਕਾਈ ਦਾ ਖੂਨ ਚੂਸਣ ਡਏ ਨੇ ਉਹ ਰੱਬ ਦਾ ਨਾਂ ਲੈ ਸਕਦੇ ਆ? ਗੁਰੂ ਮਹਾਰਾਜ ਦਾ ਸ਼ਲੋਕ ਆਉਂਦਾ, ਜੇ ਰਤ ਲੱਗੇ ਕੱਪੜੈ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ। ਕਹਿੰਦੇ ਜਿਹੜੇ ਮਨੁੱਖਾਂ ਦਾ ਖੂਨ ਪੀ ਰਹੇ ਆ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਦੱਸੋ ਤੇ ਸਹੀ ਨਾ, ਉਹਨਾਂ ਦਾ ਹਿਰਦਾ ਪਵਿੱਤਰ ਕਿਵੇਂ ਹੋ ਗਿਆ? ਤੇ ਸਤਿਗੁਰਾਂ ਨੇ ਬੜੀ ਪਿਆਰੀ ਗੱਲ ਆਖੀ, ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇਹੁ। ਕਹਿਣ ਲੱਗੇ ਰੱਬ ਦਾ ਨਾਮ ਲੈਣਾ ਹੈ ਨਾ ਤੇ ਦਿਲ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਫਿਰ ਤੇਰਾ ਮੁਖ ਤੋਂ ਬੋਲਿਆ ਹੋਇਆ ਰਾਮ ਅੱਲਾ ਵਾਹਿਗੁਰੂ ਸਕਾਰਥ ਹੈ, ਪਰ ਜੇ ਤੇਰੇ ਦਿਲ 'ਚ ਹੀ ਖੋਟ ਹੋਵੇ। ਤੇ ਗੁਰੂ ਸਾਹਿਬ ਨੇ ਸਮਝਾਇਆ, ਮਹਾਰਾਜ ਨੇ ਦੱਸਿਆ ਅਵਰ ਦਵਾਜੇ ਦੁਨੀ ਕੇ, ਫਿਰ ਤੇ ਸਿਰਫ ਇੱਕ ਦੁਨੀਆਦਾਰੀ ਵਾਲੀ ਰੋਹ ਰੀਤ ਹੀ ਹੈਗੀ ਹੈ, ਝੂਠੇ ਅਮਲ ਕਰਿਓ, ਸਿਰਫ ਇਹ ਦਿਖਾਵਾ ਕੀਤਾ ਜਾ ਰਿਹਾ ਕਿ ਅਸੀਂ ਕੋਈ ਧਾਰਮਿਕ ਐਕਟੀਵਿਟੀ ਕਰ ਰਹੇ ਹੈਗੇ ਹਾਂ। ਇਹ ਸਾਨੂੰ ਆਪਣੇ ਨਾਲ ਵੀ ਰਿਲੇਟ ਕਰਕੇ ਦੇਖਣਾ ਚਾਹੀਦਾ ਹੈਗਾ। ਬੜੇ ਵਾਰੀ ਹੁੰਦਾ ਗੁਰਬਾਣੀ ਨੇ ਤੇ ਇੱਥੋਂ ਤੱਕ ਵੀ ਪਾਪ ਨੂੰ ਪਰਿਭਾਸ਼ਿਤ ਕੀਤਾ ਹੈ ਵੀ ਜਦੋਂ ਬੱਚਾ ਆਪਣੇ ਮਾਂ-ਬਾਪ ਨਾਲ ਲੜ ਰਿਹਾ, ਝਗੜ ਰਿਹਾ ਤੇ ਉਹ ਵੀ ਪਾਪ ਹੈ। ਜਿਨ ਕੇ ਜਨੇ ਵਡੀਰੇ ਤੁਮ ਤਿਨ ਸੰਗ ਝਗਰਤ ਪਾਪ ਹੈ। ਉਹਨਾਂ ਦੇ ਨਾਲ ਝਗੜਾ ਕਰਨਾ ਬਹੁਤ ਵੱਡਾ ਪਾਪ ਹੈਗਾ ਜੀ। ਇਹਦਾ ਮਤਲਬ ਇਹ ਨਹੀਂ ਕਿ ਮੈਂ ਇਹ ਕਹਿ ਰਿਹਾ ਕਿ ਬੱਚਾ ਹੀ ਗਲਤ ਹੋਏਗਾ ਤੇ ਮਾਂ-ਬਾਪ ਹੀ ਆਲਵੇਜ਼ ਠੀਕ ਹੁੰਦੇ ਆ। ਨਹੀਂ, ਕਈ ਮਸਲਿਆਂ 'ਚ ਮਾਂ-ਬਾਪ ਵੀ ਗਲਤ ਹੋ ਸਕਦੇ ਆ, ਪਰ ਬੱਚੇ ਦਾ ਇਹ ਫਰਜ਼ ਨਹੀਂਗਾ ਕਿ ਉਹ ਮਾਂ-ਬਾਪ ਦੇ ਨਾਲ ਝਗੜਾ ਖੜਾ ਕਰੇ। ਉਹਨੂੰ ਆਪਣੇ ਪੁੱਤਰ ਹੋਣ ਦਾ ਫਰਜ਼ ਅਦਾ ਕਰਨਾ ਪਏਗਾ ਜੀ। ਉਹਦੀਆਂ ਆਪਣੀਆਂ ਲਿਮਿਟੇਸ਼ਨਸ ਨੇ ਜਿਨ੍ਹਾਂ ਤੋਂ ਕਦੇ ਬਾਹਰ ਨਹੀਂ ਜਾ ਸਕਦਾ। ਤੇ ਹੁਣ ਇਹ ਤਾਂ ਬਹੁਤ ਔਖਾ ਹੈ ਜੀ। ਅਸੀਂ ਇਸ ਪੱਖ ਤੋਂ ਵੀ ਪਾਪ ਨੂੰ ਦੇਖਣ ਦੀ ਕੋਸ਼ਿਸ਼ ਕਰਨੀ। ਜੀਵ ਹੱਤਿਆ ਹੋ ਗਈ ਤੇ ਬੰਦਾ ਉਹਨੂੰ ਪਾਪ ਸਮਝਦਾ, ਪੈਰ ਹੇਠਾਂ ਕੇ ਕੀੜਾ ਨਹੀਂ ਮਰਨਾ ਚਾਹੀਦਾ ਗਾ, ਪਰ ਆਪਣੇ ਪਰਿਵਾਰ ਦੀਆਂ ਫੀਲਿੰਗਸ ਨੂੰ ਹਰਟ ਕਰ ਰਿਹਾ ਜੀ, ਉਹਦੀ ਕੋਈ ਪਰਵਾਹ ਨਹੀਂ, ਉਹਨੂੰ ਪਾਪ ਲੱਗਦਾ ਹੀ ਨਹੀਂਗਾ। ਉਹ ਤੁਸੀਂ ਦੂਸਰਿਆਂ ਨੂੰ ਮੈਂਟਲੀ ਹਰਾਸ ਕਰ ਰਹੇ ਹੋ, ਉਹਨੂੰ ਪਾਪ ਲੱਗਦਾ ਹੀ ਨਹੀਂ ਬੰਦੇ ਨੂੰ ਵੀ ਸ਼ਾਇਦ ਇਹ ਵੀ ਕੋਈ ਚੀਜ਼ ਪਾਪ ਹੋਏਗੀ। ਥੋੜ੍ਹਾ ਨਾ ਪਾਪ ਦੀ ਡੂੰਘਿਆਈ 'ਚ ਜਾ ਕੇ ਦੇਖਣਾ ਚਾਹੀਦਾ ਹੈ ਜੀ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਬੰਦਾ ਬੇਈਮਾਨੀਆਂ ਕਰਕੇ ਮਾੜੇ ਢੰਗ ਨਾਲ ਧਨ ਕਮਾਵੇ, ਥੋੜ੍ਹਾ ਬਹੁਤਾ ਵਿੱਚੋਂ ਦਾਨ ਕਰ ਦੇ, ਲੋਕ ਕਹਿੰਦੇ ਤੇ ਜੀ ਬੜਾ ਦਾਨਵੀਰ ਹੈ। ਪਰ ਗੁਰੂ ਸਾਹਿਬ ਸਾਨੂੰ ਇੱਕ ਗੱਲ ਬੜੀ ਸਪਸ਼ਟ ਕਰਦੇ ਆ ਕਿ ਬੰਦਾ ਜਿਹੜੇ ਪਾਪ ਕਰ ਰਿਹਾ ਹੈ ਨਾ, ਕਦੇ ਸੋਚਿਆ ਕਿਉਂ ਕਰ ਰਿਹਾ? ਮਹਾਰਾਜ ਕਹਿੰਦੇ ਪਾਪ ਕਰੈ ਪੰਚਾਂ ਕੇ ਵਸ ਰੇ। ਕਹਿੰਦੇ ਪੰਜਾਂ ਦੇ ਵਸ ਵਿੱਚ ਆਇਆ ਹੋਇਆ ਇਹ ਪਾਪ ਕਰਦਾ। ਪੰਜਾਂ ਦਾ ਮਤਲਬ ਕਲੈਕਟਿਵ ਰੂਪ ਵਿੱਚ ਹੀ ਨਹੀਂ ਗਾ ਜੀ, ਇਹਨਾਂ ਚੋਂ ਇੱਕ ਵੀ ਚੁੰਬੜਿਆ ਹੋਇਆ ਹੋ ਸਕਦਾ ਹੈ। ਬੰਦਾ ਈਗੋਇਸਟਿਕ ਹੋਵੇ ਤਾਂ ਵੀ ਪਾਪੀ ਬਣੇਗਾ ਉਹ। ਆਪਣੀ ਈਗੋ ਦੀ ਸੈਟਿਸਫੈਕਸ਼ਨ ਦੇ ਵਾਸਤੇ ਲੋਕਾਂ ਦੇ ਨਾਲ ਉਹਦਾ ਜਿਹੜਾ ਬਿਹੇਵੀਅਰ ਹੋਏਗਾ ਉਹ ਬਹੁਤ ਜ਼ਿਆਦਾ ਮਾੜਾ ਹੋਏਗਾ। ਈਵਨ ਆਪਣੀ ਫੈਮਿਲੀ ਦੇ ਨਾਲ, ਆਪਣੇ ਰਿਲੇਟਿਵਸ ਦੇ ਨਾਲ, ਸਾਰਿਆਂ ਦੇ ਨਾਲ ਉਹਦਾ ਅਮਲ ਹੈ ਜਿਹੜਾ ਉਹ ਕੋਈ ਚੰਗਾ ਨਹੀਂ ਜੇ ਹੋਏਗਾ ਜੀ। ਕਿਸੇ ਬੰਦੇ ਦੇ ਅੰਦਰ ਬਹੁਤ ਜ਼ਿਆਦਾ ਮੋਹ ਹੋ ਸਕਦਾ ਹੈ, ਕਿਸੇ ਦੇ ਅੰਦਰ ਲਾਲਚ ਹੋ ਸਕਦਾ ਹੈ। ਇਹ ਸਾਰੇ ਵਿਸ਼ੇ ਵਿਕਾਰ ਨੇ ਜਿਹੜੇ ਜਦੋਂ ਬੰਦਾ ਇਹਨਾਂ ਦੀ ਜਕੜ ਵਿੱਚ ਆਉਂਦਾ ਹੈ ਨਾ, ਫਿਰ ਬੰਦਾ ਪਾਪ ਹੀ ਕਰਦਾ ਹੈ ਜੀ।
ਤੇ ਜਿਹੜੀ ਇੱਕ ਸਭ ਤੋਂ ਪਹਿਲਾਂ ਬੁੱਧੀ ਦੇ ਵਿੱਚ ਹਿੰਸਾ ਪੈਦਾ ਹੁੰਦੀ ਹੈ ਨਾ, ਸਮਝ ਲਓ ਪਾਪ ਹੈ। ਜਿਹੜੀ ਬੇਈਮਾਨੀ ਕਰਨ ਲਈ ਪ੍ਰੇਰਦੀ ਹੈ, ਠੱਗੀ ਮਾਰਨ ਦੇ ਲਈ ਪ੍ਰੇਰਦੀ ਹੈਗੀ ਹੈ, ਝੂਠ ਬੋਲਣ ਦੇ ਲਈ ਪ੍ਰੇਰਨਾ ਦਿੰਦੀ ਹੈਗੀ ਹੈ, ਮਾੜੇ ਖਿਆਲਾਤ ਨੇ ਜਿਹੜੇ ਉਹ ਸਾਰੇ ਉਹ ਪਾਪ ਦੇ ਸਿਰਜਕ ਨੇ ਜੀ। ਬਹੁਤ ਜ਼ਰੂਰੀ ਹੈ ਆਪਣੀ ਸੁਰਤ ਨੂੰ ਸਾਫ਼ ਕਰਨਾ, ਜਿਹਦੇ ਵਿੱਚ ਇਹ ਖਿਆਲ ਪੈਦਾ ਹੋ ਰਹੇ ਨੇ। ਇਸ ਲਈ ਸਤਿਗੁਰਾਂ ਨੇ ਤੇ ਸਾਨੂੰ ਬਿਲਕੁਲ ਕਲੀਅਰ ਕਰ ਦਿੱਤਾ ਹੈਗਾ ਹੈ ਜੇ, ਨਰ ਅਚੇਤ ਪਾਪ ਤੇ ਡਰ ਜੇ। ਇਹ ਨਾ ਸਮਝ ਬੰਦਿਆ, ਪਾਪ ਦੇ ਕੋਲੋਂ ਆਪਣਾ ਪਿੱਛਾ ਛਡਾ, ਇਸ ਪ੍ਰਵਿਰਤੀ ਦੇ ਵਿੱਚੋਂ ਬਾਹਰ ਨਿਕਲ, ਪਾਪ ਨੂੰ ਸਮਝ ਤੇ ਪਾਪ ਤੋਂ ਖਹਿੜਾ ਛਡਾ। ਹੱਲ ਕੀ ਹੈ? ਦੀਨ ਦਿਆਲ ਸਗਲ ਭੈ ਭੰਜਨ ਸ਼ਰਨ ਤਾਹਿ ਤੁਮ ਪਰ। ਮਹਾਰਾਜ ਕਹਿੰਦੇ ਹੱਲ ਤੇ ਇਹੋ ਹੈ, ਤੂੰ ਵਾਹਿਗੁਰੂ ਦੀ ਸ਼ਰਨ ਵਿੱਚ ਚਲਾ ਜਾ, ਜਿਹੜਾ ਹਰ ਤਰ੍ਹਾਂ ਦੇ ਡਰ ਤੌਖਲੇ ਮਿਟਾ ਕੇ ਰੱਖ ਦਿੰਦਾ ਹੈ। ਬੰਦਾ ਸੁੱਖ ਦੀ ਲਾਲਸਾ ਦੇ ਅੰਦਰ ਜਾਂ ਦੁੱਖ ਦੇ ਭੈ ਦੇ ਅਧੀਨ ਵੀ ਤੇ ਪਾਪ ਹੀ ਕਮਾ ਰਿਹਾ ਨਾ ਜੀਵਨ ਦੇ ਅੰਦਰ, ਪਰ ਵਾਹਿਗੁਰੂ ਏਡਾ ਸਮਰੱਥਾਵਾਨ ਨਾ, ਉਹ ਸਾਰੇ ਡਰ ਭੈ ਸਮਾਪਤ ਕਰ ਦਿੰਦਾ ਹੈ। ਜਦੋਂ ਸਾਡੀ ਸੁਰਤ ਉਹਦੇ ਨਾਮ ਅੰਦਰ ਜੁੜ ਜਾਏਗੀ, ਫਿਰ ਇਸ ਖਲ ਜਗਨ ਵਿੱਚੋਂ ਬਾਹਰ ਨਿਕਲ ਆਵਾਂਗੇ। ਉਹਦੀ ਸ਼ਰਨ ਤੋਂ ਬਿਨਾਂ ਕੋਈ ਬਚਾਅ ਨਹੀਂ ਗਾ ਜੀ। ਨਹੀਂ, ਇਹ ਮਾਇਆ ਸਾਨੂੰ ਭਜਾਈ ਫਿਰਦੀ ਹੈ। ਅੱਗੇ ਵੀ ਇਸੇ ਤਰ੍ਹਾਂ ਕੰਟੀਨਿਊ ਰਹੇਗਾ। ਹਾਂ, ਇੱਕ ਭਰਮ ਰਹੇਗਾ, ਇੱਕ ਭੁਲੇਖਾ ਰਹੇਗਾ ਵੀ ਮੈਂ ਤੇ ਦੇਖੋ ਧਾਰਮਿਕ ਕਿਰਿਆਵਾਂ ਕਰਦਾ, ਪੂਜਾ ਪਾਠ ਕਰਦਾ ਹੈਗਾ। ਪਰ ਮਹਾਰਾਜ ਪੁੱਛ ਤੇ ਸਕਦੇ ਆ ਨਾ, ਤੈਂ ਨਰ ਕਿਆ ਪੁਰਾਣ ਸੁਨ ਕੀਨਾ, ਅਨ ਭਾਵਨੀ ਭਗਤ ਨੂੰ ਉਪਜੀ, ਭੂਖੈ ਦਾਨ ਨ ਦੀਨਾ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਕਿੱਥੇ ਖਲੋਤਾ ਹੋਇਆ ਜੀਵਨ? ਇੱਕ ਬੰਨੇ ਪਾਠ ਕਰਦਾ, ਦੂਜੇ ਬੰਨੇ ਗਾਲਾਂ ਕੱਢ ਲੈਂਦਾ ਹੈਗਾ। ਇੱਕ ਬੰਨੇ ਪਾਠ ਕਰਦਾ ਹੈਗਾ, ਦੂਸਰੇ ਬੰਨੇ ਸਕੇ ਭੈਣ ਭਾਈ ਦੇ ਹੱਕ ਮਾਰੀ ਜਾਂਦਾ ਹੈਗਾ, ਦੂਜਿਆਂ ਦੇ ਹੱਕ ਮਾਰੀ ਜਾਂਦਾ ਹੈਗਾ। ਇੱਕ ਬੰਨੇ ਪਾਠ ਕਰਦਾ, ਦੂਜੇ ਬੰਨੇ ਮੈਲੇ ਖਿਆਲ ਚੁੱਕੀ ਫਿਰਦਾ ਹੈਗਾ। ਜੇ ਚੰਮ ਨੂੰ ਦੇਖ ਕੇ ਇਹਦੇ ਅੰਦਰ ਕਾਮੁਕਤਾ ਜਨਮ ਲੈ ਲੈਂਦੀ ਹੈ। ਸਤਿਗੁਰੂ ਤੇ ਸਮਝਾ ਰਹੇ ਆ ਨਾ ਜੀ, ਮਹਾਰਾਜ ਤੇ ਕਿਰਪਾ ਕਰ ਰਹੇ ਆ, ਕਹਿੰਦੇ ਤੈਨੂੰ ਦੇਖਣਾ ਪੈਣਾ ਹੈ ਜੀ ਭਾਈ, ਸਵੈ ਦੀ ਪੜਚੋਲ ਕਰਨੀ ਪੈਣੀ ਹੈ ਜੀ। ਗੁਰੂ ਦੀ ਸ਼ਰਨ ਵਿੱਚ ਆ ਜਾ, ਮਨ ਲੈ ਕੇ ਮਹਾਰਾਜ ਖੋਟਾਂ ਖਰਾ ਤੂੰ ਕਰਨਾ, ਹਮ ਮੈਲੇ ਤੁਮ ਉਜਲ ਕਰਦੇ, ਹਮ ਨਿਰਗੁਣ। ਸਾਡੇ ਤੇ ਗੁਣ ਹੀ ਕੋਈ ਨਹੀਂ, ਕੁਆਲਿਟੀ ਕੋਈ ਨਹੀਂ ਗੀ ਜੇ।
ਤੇ ਮਹਾਰਾਜ ਤੇ ਦੱਸਦੇ ਨਾ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਆ। ਸਤਿਗੁਰੂ ਤੇ ਐਡਾ ਸਮਰੱਥਾਵਾਨ ਹੈ। ਸਤਿਗੁਰੂ ਦੀ ਸ਼ਰਨ ਵਿੱਚ ਆਵਾਂਗੇ ਤੇ ਅੱਗੇ ਵਾਹਿਗੁਰੂ ਦੀ ਸ਼ਰਨ ਵਿੱਚ ਜਾ ਸਕਾਂਗੇ। ਮਹਾਰਾਜ ਨੇ ਖੋਲ੍ਹਿਆ ਅੱਗੇ ਹੋਰ ਸ਼ਬਦ ਨੂੰ, ਕਹਿੰਦੇ ਵੇਦ ਪੁਰਾਣ ਜਾਸ ਗੁਣ ਗਾਵਤ ਤਾਕੋ ਨਾਮ ਹੀਐ ਮੋ ਧਰ ਰੇ। ਗੁਰਬਾਣੀ ਮੰਨਦੀ ਹੈ, ਜੈਸਾ ਸੇਵੇ ਤੈਸੋ ਹੋਏ। ਮਨ ਜਿਹੋ ਜਿਹਾ ਧਿਆਨ ਧਰੇਗਾ ਉਹੋ ਜਿਹਾ ਬਣਦਾ ਜਾਏਗਾ ਜੀ। ਇਹ ਤੇ ਸਾਡਾ ਕੁਦਰਤ ਦਾ ਸਿਧਾਂਤ ਵੀ ਹੈ ਨਾ, ਨਿਯਮ ਹੈ ਜੀ। ਜਿਹੋ ਜਿਹੇ ਖਿਆਲ ਸਾਡੀ ਸੁਰਤ ਅੰਦਰ ਚੱਲਦੇ ਰਹਿਣਗੇ, ਉਹੋ ਜਿਹਾ ਸਾਡਾ ਸੁਭਾਅ ਬਣੇਗਾ, ਉਹੋ ਜਿਹਾ ਸਾਡਾ ਵਿਅਕਤਿਤਵ ਤੇ ਸ਼ਖਸੀਅਤ ਬਣ ਜਾਏਗੀ। ਤੇ ਮਹਾਰਾਜ ਦੱਸ ਰਹੇ ਆ, ਕਹਿੰਦੇ ਧਾਰਮਿਕ ਗ੍ਰੰਥ ਜਿਸ ਦੀ ਸਿਫਤ ਸਲਾਹ ਦੇ ਨਾਲ ਭਰੇ ਹੋਏ ਨੇ, ਭਲਿਆ ਉਹਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ। ਤੇ ਰੋਜ਼ ਮਹਾਰਾਜ ਸਾਨੂੰ ਇਹੀਓ ਤੇ ਸਮਝਾ ਰਹੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਇਹ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕੰਮ। ਜਿਨ੍ਹਾਂ ਚੀਜ਼ਾਂ ਨੇ ਕੰਮ ਨਹੀਂ ਆਉਣਾ ਉਹ ਅਸੀਂ ਸਾਰੇ ਕਰ ਰਹੇ ਹਾਂ, ਕਰਮਕਾਂਡ, ਚਲਾਕੀਆਂ, ਚਤੁਰਾਈਆਂ ਉਹ ਸਾਰੇ ਕਰ ਰਹੇ ਹਾਂ, ਡਟ ਕੇ ਕਰ ਰਹੇ ਹਾਂ ਜੀ। ਅਵਰ ਕਾਜ ਤੇਰਾ ਕਿਤੈ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਜੁੜ ਕੇ ਨਾਮ ਨੂੰ ਜਪ, ਕੇਵਲ ਨਾਮ ਨੂੰ ਜਪ। ਤੇ ਮਾਫ਼ ਕਰਨਾ, ਮੇਰੇ ਵਰਗੇ ਜਿਹੜੇ ਬਹੁਤੇ ਨੇ ਨਾ, ਸਾਧ ਸੰਗਤ ਦੇ ਵਿੱਚ ਜਾ ਕੇ ਹੋਰ ਸਾਰਾ ਕੁਝ ਕਰ ਲੈਂਦੇ ਆ, ਪਰ ਨਾਮ ਨਹੀਂ ਜੇ ਜਪ ਪਾਉਂਦੇ, ਆਪਣੀ ਸੁਰਤ ਨੂੰ ਭੇਟ ਨਹੀਂ ਜੇ ਕਰ ਪਾਉਂਦੇ ਗੁਰੂ ਦੇ ਅੱਗੇ। ਮਹਾਰਾਜ ਕਹਿੰਦੇ ਵੇਦ ਪੁਰਾਣ ਜਾਸ ਗੁਣ ਗਾਵਤ, ਜਿਹਦਾ ਜਸ ਜਿਹਦੀ ਕੀਰਤੀ ਧਾਰਮਿਕ ਗ੍ਰੰਥ ਅੰਦਰ ਭਰੀ ਪਈ ਹੈ, ਤਾਕੋ ਨਾਮ ਹੀਐ ਮੋ ਧਰ ਰੇ। ਹਿਰਦੇ ਅੰਦਰ ਧਰਨਾ ਹੈ ਜੇ, ਕੱਲਾ ਮੁਖ ਤੇ ਨਹੀਂ। ਇਹ ਚੇਤਾ ਰੱਖਣਾ ਹੈ, ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਜੇ ਕੱਲਾ ਮੁਖ ਤੱਕ ਸੀਮਤ ਰੱਖੇਗਾ ਫੇਰ ਥੋੜੀ ਪ੍ਰਾਪਤੀ ਹੋ ਜਾਏਗੀ। ਇਹ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਸ਼ੁਕਰਾਨਾ ਹੈ ਤੇਰਾ, ਰਸਨਾ ਨੂੰ ਨਾਮ ਦਿੱਤਾ, ਹਿਰਦੇ ਨੂੰ ਵੀ ਦੇ ਮੇਰੇ। ਪਾਵਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸਮਲ ਸਭ ਹਰ। ਮਹਾਰਾਜ ਕਹਿੰਦੇ ਇਹ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਇਹ ਜੀਵਨ ਨੂੰ ਪਵਿੱਤਰ ਕਰਦਾ ਹੈ ਜੀ, ਕਿਉਂਕਿ ਆਪ ਪਵਿੱਤਰ ਹੈ, ਉਹਦੇ ਵਿੱਚ ਕੋਈ ਮੈਲ ਨਹੀਂ, ਉਹਦੇ ਅੰਦਰ ਕੋਈ ਦਾਗ ਨਹੀਂ ਗਾ ਮਾਇਆ ਦਾ। ਤੇ ਜਦੋਂ ਅਸੀਂ ਇਹਨੂੰ ਅੰਗੀਕਾਰ ਕਰ ਲੈਂਦੇ ਹਾਂ, ਇਹ ਸਾਡੀ ਸਾਰੀ ਮੈਲ ਧੋ ਦਿੰਦਾ ਹੈ। ਜਿਹੜੀ ਸੁਰਤ 'ਚ ਪਾਪ ਪਏ ਹੋਏ ਨਾ, ਰੋਜ਼ ਪੜ੍ਹਦੇ ਹਾਂ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਨਾਮ ਦੁਆਰਾ ਹੀ ਧੋਤੀ ਜਾ ਸਕਦੀ, ਹੋਰ ਤੇ ਢੰਗ ਤਰੀਕਾ ਹੀ ਕੋਈ ਨਹੀਂ ਗਾ ਜੀ।
ਤਨ ਧੋਤਿਆਂ ਮਨ ਨਹੀਂ ਜੇ ਸੁਧਰਦਾਗਾ, ਤਨ ਧੋਤਿਆਂ ਬੁੱਧੀ ਨਹੀਂ ਜੇ ਸੁਧਰਦੀਗੀ। ਉਹ ਬੁੱਧੀ ਧੋਣੀ ਪਏਗੀ, ਉਹ ਮਨ ਧੋਣਾ ਪਏਗਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਈ ਵਾਰੀ ਲੋਕ ਚੰਗਿਆਈ ਦੇ ਵਿੱਚੋਂ ਵੀ ਮੈਲ ਖੱਟ ਲੈਂਦੇ ਆ ਜੇ, ਜਦੋਂ ਮਨ ਮੈਲਾ ਹੋਵੇ ਜੇ। ਇਸ ਲਈ ਸਤਿਗੁਰੂ ਸਮਝਾ ਰਹੇ ਆ, ਜੇ ਆਪਣੇ ਪਾਪਾਂ ਤੋਂ ਖਹਿੜਾ ਛਡਾਉਣਾ, ਫਿਰ ਨਾਮ ਵਾਲੇ ਪਾਸੇ ਟੁਰਨਾ ਪਏਗਾ। ਮਾਨਸ ਦੇਹ ਬਹੁਰ ਨਾ ਪਾਵੇ, ਆ ਮਨੁੱਖਾ ਸਰੀਰ ਮੁੜ ਕੇ ਫੇਰ ਮਿਲਣਾ ਨਹੀਂ ਗਾ ਜੇ। ਮਾਨਸ ਜਨਮ ਦੁਲੰਭ ਹੋਏ ਨਾ ਬਾਰੇ ਬਾਰ, ਇਹ ਵਾਰ-ਵਾਰ ਨਹੀਂ ਓਪਰਚੁਨਿਟੀ ਹਾਸਲ ਹੋਣੀਗੀ। ਹੁਣ ਤੇ ਅਸੀਂ ਇਹਨੂੰ ਗਵਾ ਰਹੇ ਹਾਂ। ਇਹ ਜਗ ਮਿੱਠਾ ਅਗਲਾ ਕਿਨੇ ਡਿੱਠਾ, ਖਾਓ ਪੀਓ ਐਸ਼ ਕਰੋ, ਬਸ ਠੀਕ ਹੈ ਜੀ। ਮਨੋਰਥ ਵਿਸਰ ਗਿਆ ਹੈ ਜੀ। ਸਤਿਗੁਰਾਂ ਨੇ ਤੇ ਆਖਿਆ ਨਾ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਕਹਿੰਦੇ ਮਸਾਂ ਤੇ ਸਰੀਰ ਮਿਲਿਆ ਸੀ ਤੇ ਤੂੰ ਰੱਬ ਜੀ ਨੂੰ ਚੇਤੇ ਕਿਉਂ ਨਹੀਂ ਕਰਦਾ? ਮਸਾਂ ਤੇ ਓਪਰਚੁਨਿਟੀ ਹਾਸਲ ਕੀਤੀ ਸੀ ਤੂੰ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪ੍ਰੋਮਿਸ ਕੀਤਾ ਪਰ ਤੋੜ ਦਿੱਤਾ। ਕਛੂ ਉਪਾਉ ਮੁਕਤ ਕਾ ਕਰ ਰੇ। ਮਹਾਰਾਜ ਕਹਿੰਦੇ ਉਦਮ ਕਰ ਲਾ, ਹਜੇ ਤੇਰੇ ਕੋਲ ਟਾਈਮ ਪਿਆ ਹੈ, ਜੇ ਮਨੁੱਖਾ ਸਰੀਰ ਹੈਗਾ ਉਦਮ ਕਰ ਲਾ ਮੁਕਤੀ ਦੇ ਵਾਸਤੇ। ਗੁਰਮਤਿ ਮਰਨ ਤੋਂ ਬਾਅਦ ਮੁਕਤ ਹੋਇਆ ਜਿਹੜਾ ਉਸੇ ਨੂੰ ਮੰਨਦੀ ਹੈ ਜਿਹੜਾ ਜਿਉਂਦੇ ਜੀ ਮੁਕਤ ਹੋਇਆ ਹੈ। ਬਸ ਇੱਥੇ ਮਰਨ ਪਿੱਛੋਂ ਦੀ ਕੋਈ ਮੁਕਤੀ ਦੀ ਗੱਲ ਨਹੀਂ ਕੀਤੀ, ਜਿਉਂਦੇ ਜੀ ਮੁਕਤ ਹੋਣਾ ਹੈ। ਵਿਸ਼ੇ ਵਿਕਾਰਾਂ ਤੋਂ, ਬੁਰਿਆਈਆਂ ਤੋਂ, ਔਗਣਾਂ ਤੋਂ, ਭੈੜੀਆਂ ਆਦਤਾਂ ਤੋਂ, ਇਹਨਾਂ ਤੋਂ ਬੰਦ ਖਲਾਸੀ ਹਾਸਲ ਕਰਨੀ, ਮਾਇਆ ਵੀ ਸੁਭਾਅ ਦੇ ਕੋਲ। ਤੇ ਮਹਾਰਾਜ ਕਹਿੰਦੇ ਹੱਲ ਤੇ ਇੰਨਾ ਹੀ ਆ ਸੱਜਣਾ, ਨਾਨਕ ਕਹਿਤ ਗਾਏ ਕਰੁਣਾ ਮੈਂ ਭਵ ਸਾਗਰ ਕੈ ਪਾਰ ਉਤਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖ ਰਹੇ ਹੈ, ਉਹ ਦਿਆਲੂ ਕਿਰਪਾਲੂ ਵਾਹਿਗੁਰੂ ਦਾ ਜਸ ਗਾ, ਉਹਦੀ ਕੀਰਤੀ ਕਰ, ਫੇਰ ਹੀ ਇਸ ਭੌਜਲ ਸਾਗਰ ਤੋਂ ਪਾਰ ਤੂੰ ਲੰਘ ਸਕਦਾ ਹੈਗਾ, ਉਸ ਤੋਂ ਬਿਨਾਂ ਹੋਰ ਕੋਈ ਰਾਹ ਨਹੀਂਗਾ। ਤੇ ਜੇ ਉਹਦੀ ਕੀਰਤੀ ਵੀ ਕਰਨੀ ਹੈ ਤੇ ਮਹਾਰਾਜ ਸਾਨੂੰ ਸਮਝਾਉਂਦੇ ਹੈ, ਗੁਰੂ ਅੱਗੇ ਨਿੱਤਾ ਪ੍ਰਤੀ ਅਰਦਾਸ ਕਰਿਆ ਕਰ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਗੁਰੂ ਪਾਸੋਂ ਹਰ ਜਸ ਹਾਸਲ ਕਰ। ਹਰ ਜਸ ਦਾ ਭਾਵ ਇਹੀਓ ਹੈ, ਮਨ ਬਚ ਕਰਮ ਪ੍ਰਭ ਏਕ ਧਿਆਏ। ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ ਰੱਬ ਜੀ ਦੀ ਕੀਰਤੀ ਕਰਨੀ, ਫਿਰ ਦੇਖਣਾ ਇਹ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।